ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸਰਦੀਆਂ ਵਾਲੇ ਸੂਟ। ਬਹੁਤ ਵਧੀਆ ਸੂਟ ਨੇ, ਬਹੁਤ ਸੋਹਣੇ ਸੂਟ ਨੇ। ਵਿੰਟਰ ਦੀ ਕਲੈਕਸ਼ਨ ਕਾਫੀ ਸੋਹਣੀ ਹੈ ਤੇ ਤੁਸੀਂ ਬਹੁਤ ਪਸੰਦ ਵੀ ਕਰ ਰਹੇ ਹੋ, ਠੀਕ ਹੈ। ਬਹੁਤ ਬਹੁਤ thank you, ਧੰਨਵਾਦ ਤੁਹਾਡਾ ਇੰਨੇ ਸੋਹਣੇ ਮੈਸੇਜ ਕਰਨ ਵਾਸਤੇ, ਇੰਨੀ ਸੋਹਣੀ ਸ਼ਾਪਿੰਗ ਕਰਨ ਵਾਸਤੇ, ਬਹੁਤ ਬਹੁਤ thank you, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਜਿਹੜੀ ਵੀ ਤੁਸੀਂ ਪੇਮੈਂਟ ਕਰਨੀ ਹੈ, ਉਹ ਤੁਹਾਨੂੰ ਆਨਲਾਈਨ ਕਰਨੀ ਪਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਚਲੋ ਜੀ, ਡਿਜ਼ਾਈਨ ਔਰ ਫੈਬਰਿਕ ਸੋ ਗੁੱਡ। ਲਓ ਜੀ, ਇਹ ਆ ਗਿਆ ਫੈਬਰਿਕ ਇਸ ਤਰ੍ਹਾਂ, ਬਹੁਤ ਸੋਹਣਾ ਨਿੱਘਾ ਨਿੱਘਾ ਫੈਬਰਿਕ ਆ, ਦੋਨੋਂ ਸਾਈਡ ਇੱਕੋ ਜਿਹਾ, ਠੀਕ ਹੈ। ਕੋਈ ਇਹ ਨਹੀਂ ਕਿ ਇੱਧਰ ਧਾਗੇ ਨਿਕਲਣਗੇ ਜਾਂ ਕੁਛ, ਹਨਾ। ਮੈਨੂੰ ਜਦੋਂ ਮੈਂ ਕੱਪੜਾ ਦੇਖਿਆ ਸੀ, ਮੈਨੂੰ ਲੱਗਦਾ ਇੱਕ ਸਾਈਡ ਇਦਾਂ ਦਾ ਹੋਏਗਾ, ਦੂਸਰੀ ਸਾਈਡ ਤੇ ਧਾਗੇ ਨਿਕਲਣਗੇ, ਪਰ ਨਹੀਂ, ਦੋਨੋਂ ਸਾਈਡ ਇੱਕੋ ਜਿਹਾ ਕੱਪੜਾ ਤੇ ਬਹੁਤ ਹੀ ਨਿੱਘਾ, ਜਿਵੇਂ ਕਸ਼ਮੀਰੀ ਹੁੰਦਾ, ਤੁਸੀਂ ਦੇਖ ਹੀ ਲਿਆ। ਤੇ ਇਹਦੀ ਫੋਟੋ ਵੀ ਫੜਾਈ ਇੱਕ। ਇਹਦੇ ਨਾ ਮਤਲਬ ਇਹ ਆਡੇ ਰੋਕ ਨੂੰ ਤੁਹਾਨੂੰ ਇਹ ਬਾਰਡਰ ਮਿਲੂਗਾ, ਠੀਕ ਹੈ। ਦੋਨੋਂ ਸਾਈਡ ਇਹ ਢਾਈ ਮੀਟਰ ਤੁਹਾਨੂੰ ਬਾਰਡਰ ਮਿਲੂਗਾ। ਤੁਸੀਂ ਇਹਨੂੰ ਕੱਟ ਕੇ ਆਪਣੇ ਹਿਸਾਬ ਨਾਲ ਘੇਰੇ ਤੇ ਲਵਾਓ, ਬਾਹਾਂ ਤੇ ਲਵਾਓ, ਗਲੇ ਤੇ ਲਵਾਓ, ਜਿੱਥੇ ਵੀ ਤੁਹਾਡਾ ਦਿਲ ਕਰਦਾ ਤੁਸੀਂ ਡਿਜ਼ਾਈਨਿੰਗ ਕਰ ਸਕਦੇ। ਵੈਸੇ ਉਹਨਾਂ ਨੇ ਇਵੇਂ ਡਿਜ਼ਾਈਨਿੰਗ ਦਿੱਤੀ ਹੋਈ ਆ, ਠੀਕ ਹੈ। ਇਸ ਤਰ੍ਹਾਂ ਇਹ ਵਾਲੀ ਡਿਜ਼ਾਈਨਿੰਗ ਵੀ ਅਗਰ ਬਣੇਗੀ ਤੇ ਬਹੁਤ ਹੀ ਸੋਹਣੀ ਬਣੇਗੀ, ਠੀਕ ਹੈ। ਇਹ ਡਿਜ਼ਾਈਨਿੰਗ ਵੀ ਬਣ ਸਕਦੀ ਹੈ ਬਹੁਤ ਪਿਆਰੀ ਜੀ, ਠੀਕ ਹੈ। ਤੇ ਮੈਨੂੰ ਇਹ ਸੀ ਕਿ ਮੈਂ ਕਲੀਅਰ ਕਰਦਾ, ਤੁਸੀਂ ਇਹੀ ਨਾ ਭੁਲੇਖੇ ਚ ਰਹੋ ਕਿ ਆਡੇ ਰੋਕ ਹੀ ਬਣੇਗਾ। ਨਹੀਂ, ਇਹ ਕੱਟ ਕੇ ਤੇ ਬੜੇ ਆਰਾਮ ਦੇ ਨਾਲ ਤੁਹਾਡਾ ਲੱਗ ਜਾਏਗਾ ਜਿੱਥੇ ਮਰਜ਼ੀ, ਜਿਸ ਤਰ੍ਹਾਂ ਇੱਥੇ ਤੁਸੀਂ ਲਿਆਉਣਾ ਹਨਾ। ਤੇ ਬਹੁਤ ਹੀ ਸੋਹਣੀ ਇਹਦੀ ਲੁੱਕ ਆਏਗੀ, ਇੱਕਦਮ ਕਲਾਸੀ ਟ੍ਰੈਂਡਿੰਗ, ਬਹੁਤ ਸੋਹਣੀ, ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਉਹੋ ਜਿਹੀ ਲੁੱਕ ਬਣ ਜਾਏਗੀ ਸੂਟ ਦੀ, ਠੀਕ ਹੈ। ਇਹ ਆ ਗਿਆ ਸ਼ਰਟ ਪੀਸ। ਸ਼ਰਟ ਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟ ਮਿਲ ਰਿਹਾ ਹੈ, ਘੇਰੇ ਤੇ ਤੁਹਾਨੂੰ ਇਹ ਮਿਲ ਰਿਹਾ ਹੈ ਸਾਰਾ, ਮਤਲਬ ਢਾਈ ਮੀਟਰ ਦਾ ਢਾਈ ਮੀਟਰ ਲੈਂਥ ਦੀ ਲੈਂਥ ਪੂਰੀ ਤੁਹਾਨੂੰ ਵਰਕ ਦੀ ਮਿਲ ਰਹੀ ਹੈ। ਕਸ਼ਮੀਰੀ ਵਰਕ ਆਊਗਾ ਜਿਹੜਾ ਕਿ ਬਿਲਕੁਲ ਟ੍ਰੈਂਡ 'ਚ ਚੱਲ ਰਿਹਾ ਔਰ ਬਹੁਤ ਸਾਫ ਸੁਥਰਾ, ਬਹੁਤ ਸਾਫ ਸੁਥਰਾ ਵਰਕ ਆਊਗਾ, ਓਕੇ। ਕੋਈ ਚੱਕਰ ਨਹੀਂ ਹੈ ਕਿ ਵਰਕ ਜਿਹੜਾ ਉਹ ਉਹਦੇ ਵਿੱਚ ਕੋਈ ਇਸ਼ੂ ਹੋਊਗਾ, ਕੋਈ ਇਸ਼ੂ ਨਹੀਂ, ਬਹੁਤ ਸੋਹਣਾ ਕੰਮ ਹੋਇਆ। ਤੇ ਫਿਰ ਤੁਹਾਨੂੰ ਮਿਲੂਗੀ ਇਹਦੇ ਨਾਲ ਪਿਓਰ ਸਲਵਾਰ ਪਸ਼ਮੀਨੇ ਦੀ। ਕਲਰ ਤੁਸੀਂ ਦੇਖ ਹੀ ਰਹੇ ਹੋ, ਲਵੈਂਡਰ ਕਲਰ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਸਟਾਲ। ਲਓ ਜੀ, ਇਹ ਆ ਗਿਆ ਇਹਦੇ ਨਾਲ ਸਟਾਲ, ਪੂਰਾ ਨਿੱਘਾ ਸਟਾਲ ਆ। ਲਓ ਜੀ, ਬਾਰਡਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਤੇ ਵਿੱਚ ਵਿੱਚ ਤੁਹਾਨੂੰ ਮਿਲਣਗੀਆਂ ਬੂਟੀਆਂ, ਠੀਕ ਹੈ। ਕਸ਼ਮੀਰੀ ਕਢਾਈ, ਕਸ਼ਮੀਰੀ ਸਟਾਈਲ, ਠੀਕ ਹੈ। ਤੇ ਬਹੁਤ ਸੋਹਣਾ ਜਿਹਾ ਸੂਟ। ਹੁਣ ਤੁਸੀਂ ਪੁੱਛੋਗੇ ਤਾਂ ਪ੍ਰਾਈਸ, ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ, ਬਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ, ਠੀਕ ਹੈ ਜੀ। ਬਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਲਓ ਜੀ, ਓਕੇ।
ਇਹਦੇ ਕਲਰ ਦਿਖਾ ਦਿੰਨੀ ਆ ਤੁਹਾਨੂੰ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਬੇਬੀ ਪਿੰਕ ਕਲਰ, ਠੀਕ ਹੈ। ਹਰ ਕਲਰ ਦੀ ਬਹੁਤ ਸੋਹਣੀ ਆਪੋ ਆਪਣੀ ਖਿਲਾਵਟ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਉਹ ਤੁਸੀਂ ਲੈ ਸਕਦੇ ਹੋ। ਅਗਰ ਉਹ ਸੋਲਡ ਆਊਟ ਹੋ ਜਾਂਦਾ, ਤੁਸੀਂ ਕੋਈ ਹੋਰ ਕਲਰ ਤੇ ਟਰਾਈ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਇਹੀ ਕਲਰ ਲੈਣਾ, ਕਿਸੇ ਹੋਰ ਕਲਰ ਤੇ ਵੀ ਤੁਸੀਂ ਟਰਾਈ ਕਰ ਸਕਦੇ ਹੋ। Baby pink colour, Kashmiri work, ਚਾਹੋ ਘੇਰੇ ਤੇ ਲਿਆਓ, ਚਾਹੋ ਕੋਈ ਡਿਜ਼ਾਈਨਿੰਗ ਕਰਵਾ ਲਓ, ਜੋ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰਵਾ ਸਕਦੇ ਹੋ। ਇਹ ਆ ਗਿਆ ਨਾਲ ਸ਼ਾਲ, ਠੀਕ ਹੈ। ਹਲੋ, ਪਿਓਰ ਬਹੁਤ ਸੋਹਣੇ ਗਰਮ ਸੂਟ ਨੇ। ਨੈਕਸਟ ਆ ਗਿਆ ਆਪਣੇ ਕੋਲ ਕਲਰ ਗ੍ਰੀਨ, ਠੀਕ ਹੈ। ਹਲੋ, ਲਾਈਟ ਜਿਹਾ ਪੈਰਟ ਗ੍ਰੀਨ, ਪੈਰਟ ਗ੍ਰੀਨ ਨਹੀਂ ਆਪਾਂ ਕਹਿ ਸਕਦੇ, ਗ੍ਰੀਨ ਹੈਗਾ, ਬਹੁਤ ਸੋਹਣਾ ਜਿਹਾ ਕਲਰ ਹੈ, ਠੀਕ ਹੈ। ਹਲੋ, ਹਰ ਕਲਰ ਜਿਹੜਾ ਉਹਦੀ ਆਪਣੀ ਖਿਲਾਵਟ ਹੈ, ਬਹੁਤ ਸੋਹਣਾ ਲੱਗਦਾ ਪਿਆ ਹੈ। ਹਲੋ ਜੀ, ਠੀਕ ਹੈ। ਸਲਵਾਰ ਦੇ ਨਾਲ ਮੈਚਿੰਗ ਤੁਹਾਨੂੰ ਮਿਲੇਗਾ ਸਟਾਲ। ਸ਼ਰਟ ਦਾ ਕਲਰ ਲਾਈਟ ਤਾਂ ਲੱਗਦਾ ਕਿਉਂਕਿ ਇਹਦੇ ਵਿੱਚ ਡਿਜ਼ਾਈਨਿੰਗ ਹੈ। ਓਕੇ, ਲਓ ਜੀ, ਨੈਕਸਟ ਆ ਗਿਆ ਕਲਰ ਜੀ ਆਪਣਾ। ਇਹ ਕਲਰ ਮੈਂ ਕਿਹੜਾ ਕਲਰ ਕਵਾਂ ਜੀ? ਇਹ ਵੇਖਣ ਨੂੰ ਲੱਗ ਰਿਹਾ ਹੈ ਜੀ ਨਿਓਨ ਗ੍ਰੀਨ, ਗਾਜਰੀ ਗਾਜਰੀ ਪਿੰਕ ਪਿੰਕ ਜੀ ਸ਼ੇਡ ਆ, ਬਹੁਤ ਸੋਹਣੀ। ਤੇ ਸ਼ਾਲ ਖੋਲ ਕੇ ਦਿਖਾਨੀ ਆ, ਬਹੁਤ ਸੋਹਣਾ ਜਿਹਾ ਲੱਗਦਾ ਪਿਆ ਕਲਰ। ਬਈ ਸਿਆਲ ਦੇ ਵਿੱਚ ਇਹੋ ਜਿਹੇ ਰੰਗ ਸੋਹਣੇ ਲੱਗਦੇ ਆ, ਠੀਕ ਹੈ। ਆ ਲਓ ਜੀ, ਬਹੁਤ ਸੋਹਣਾ ਜਿਹਾ ਰੰਗ ਆ, ਖਿੜਿਆ ਖਿੜਿਆ। ਲਓ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਆ ਸ਼ਾਲ ਦਾ। ਬਾਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲਓ। ਵੇਟ ਨਾ ਕਰੋ ਕਿ ਅਜੇ ਠੰਡ ਪਏਗੀ ਫਿਰ ਲਵਾਂਗੇ, ਉਦੋਂ ਤੱਕ ਤੇ ਮਸਾਂ ਸੀਪਣੇ ਹੀ ਆ ਸੂਟ, ਹਨਾ। ਲਓ ਜੀ, ਫਿਰ ਇਹੋ ਜਿਹੀਆਂ ਚੀਜ਼ਾਂ ਕਈ ਵਾਰੀ ਬਾਰ-ਬਾਰ ਨਹੀਂ ਮਿਲਦੀਆਂ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ, ਠੀਕ ਹੈ, ਇਸ ਤਰ੍ਹਾਂ। ਓਕੇ ਜੀ, ਯੈਲੋ ਮਸਟਰਡ ਕਲਰ। ਸਾਰੇ ਕਲਰ ਬਹੁਤ ਪਿਆਰੇ ਨੇ, ਇੱਕ ਦੂਜੇ ਤੋਂ ਵੱਧ ਕੇ ਸੋਹਣੇ ਕਲਰ ਨੇ, ਠੀਕ ਹੈ। ਇਹ ਹੋ ਗਏ ਆਪਣੇ ਕੋਲ ਇਸ ਡਿਜ਼ਾਈਨ ਦੇ ਕਲਰ ਆ ਗਏ, ਚਾਰ ਪੰਜ ਕਲਰ ਆ ਗਏ ਤੇ ਚਾਰੇ ਪੰਜੇ ਹੀ ਕਲਰ ਬਹੁਤ ਸੋਹਣੇ ਨੇ। ਹੁਣ ਨੈਕਸਟ ਦਿਖਾਉਂਦੇ ਆ ਤੁਹਾਨੂੰ। ਨੈਕਸਟ ਵਾਲਾ ਡਿਜ਼ਾਈਨ ਬਹੁਤ ਪਿਆਰਾ ਹੈ। ਲਓ ਜੀ, ਖੋਲ ਕੇ ਦਿਖਾਉਂਗੀ ਇੱਕ ਪੀਸ ਤੁਹਾਨੂੰ ਮੈਂ, ਕਿਉਂਕਿ ਫਿਰ ਆਈਡੀਆ ਹੋ ਜਾਂਦਾ ਆਪਾਂ ਕੀ ਚੀਜ਼ ਲੈ ਰਹੇ ਹਾਂ। ਲਓ ਜੀ, ਲਓ ਜੀ, ਇਹ ਆਊਗਾ ਇਸ ਤਰ੍ਹਾਂ ਦਾ ਡਿਜ਼ਾਈਨ। ਬਹੁਤ ਪਿਆਰਾ ਸੂਟ ਆ, ਤੇ ਲੈਂਥ ਬਹੁਤ ਹੈ, ਮਤਲਬ ਇੱਥੋਂ ਲੈ ਕੇ ਤੇ ਇਹ ਜਿਹੜੀ ਡਿਜ਼ਾਈਨਿੰਗ ਆ ਮੇਰੇ ਪੈਰਾਂ ਤੱਕ ਆ, ਪੂਰੇ ਪੈਰਾਂ ਤੱਕ, ਠੀਕ ਹੈ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾ ਸਕਦੇ ਹੋ। ਤੇ ਦੇਖੋ, ਇਸ ਤਰ੍ਹਾਂ ਦਾ ਸੂਟ ਆ। ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵੀਵਿੰਗ ਦਾ ਕੰਮ ਮਿਲੂਗਾ, ਬਹੁਤ ਸੋਹਣਾ ਕੰਮ ਹੋਇਆ। ਦੂਸਰੀ ਸਾਈਡ ਤੋਂ ਵੀ ਦਿਖਾਉਣੀ ਆ, ਠੀਕ ਹੈ। ਤੇ ਚੁਭਣ ਵਾਲਾ ਕੋਈ ਨਹੀਂ ਹੈ, ਓਕੇ। ਚਾਹੇ ਲਾਈਨਿੰਗ ਨਾ ਲਗਵਾਓ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈ ਕਿ ਚੁਭੇਗਾ। ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹ ਆ ਗਈ ਇਹਦੀ ਫਰੰਟ ਸਾਈਡ। ਕਲਰ ਤੇ ਟੌਰ ਰੋਬ ਚੈੱਕ ਕਰੋ ਸੂਟ ਦਾ, ਠੀਕ ਹੈ। ਬਹੁਤ ਸੋਹਣਾ ਰੋਬ ਪੈਂਦਾ ਹੈ ਨਾ। ਤੇ ਇਹ ਆ ਗਿਆ ਇਹਦਾ ਟੈਗ, ਨਾ ਹੀ ਲਾਵਾਂ। ਇਹ ਆ ਗਈ ਇਹਦੀ ਬੈਕ ਸਾਈਡ ਤੇ ਫਿਰ ਤੁਹਾਨੂੰ ਮਿਲੂਗੀ ਇਹਦੇ ਵਿੱਚੋਂ ਬਾਜੂ ਮਿਲਣਗੀਆਂ, ਠੀਕ ਹੈ, ਬਾਜੂ ਮਿਲਣਗੀਆਂ ਤੇ ਫਿਰ ਮਿਲੂਗਾ ਜੀ ਸ਼ਾਲ। ਆ ਲਓ, ਉਹਨਾਂ ਨੇ ਅਟੈਚ ਕੀਤਾ ਹੋਇਆ ਸਾਰਾ ਸੂਟ ਇੱਕੇ ਪਾਸੇ ਆ ਵੇਖੋ, ਤੇ ਇਹ ਸ਼ਾਲ ਮਿਲੂਗਾ ਇਹਦਾ, ਬਹੁਤ ਖੂਬਸੂਰਤ ਜਿਹਾ ਸ਼ਾਲ ਆ। ਓਕੇ ਜੀ, ਬਨਾਰਸੀ ਲੱਗਦਾ ਪਿਆ ਹਨਾ, ਸਿਲਕ ਜਿਵੇਂ ਹੁੰਦੀ ਹੈ, ਪਰ ਇਹ ਸਿਲਕ ਨਹੀਂ ਹੈ, ਗਰਮ ਸੂਟ ਹੈ, ਬਹੁਤ ਪਿਆਰਾ ਜਿਹਾ ਔਰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਆ। ਤੇ ਕੱਪੜੇ ਦੀ ਸ਼ਾਈਨ ਚੈੱਕ ਕਰੋ ਤੁਸੀਂ ਇੱਕ ਵਾਰੀ, ਕਿੰਨਾ ਪਿਆਰਾ ਸਟੱਫ ਆ। ਓਕੇ ਜੀ, ਜਾਲ ਵਰਕ ਦੇ ਨਾਲ ਹੈਵੀ ਹੈਵੀ, ਮਤਲਬ ਕਿਸੇ ਨਵੇਂ ਵਿਆਹੇ ਜੋੜੇ ਨੇ ਵੀ ਪਾਣਾ ਹੋਵੇ ਤੇ ਬਹੁਤ ਹੀ ਸੋਹਣਾ ਲੱਗੇਗਾ। ਬਾਕੀ ਸਾਨੂੰ ਕੀ ਗੱਲ ਆ, ਅਸੀਂ ਵੀ ਪਾਉਂਦੇ ਆ ਤੇ ਸਾਨੂੰ ਵੀ ਬਹੁਤ ਸੋਹਣਾ ਲੱਗੇਗਾ। ਐ ਲਓ ਜੀ, ਇਹ ਘੇਰੇ ਦਾ ਡਿਜ਼ਾਈਨ ਆ ਤੇ ਇਸੇ ਤਰ੍ਹਾਂ ਦਾ ਤੁਹਾਨੂੰ ਸ਼ਾਲ ਦੇ ਉੱਪਰ ਡਿਜ਼ਾਈਨ ਮਿਲੂਗਾ, ਠੀਕ ਹੈ। ਤੇ ਇਹ ਨਾਲ ਆ ਗਈ ਇਹਦੀ ਬਾਟਮ, ਠੀਕ ਹੈ ਜੀ। ਇਹ ਆ ਗਈ ਬਾਟਮ ਇਹਦੀ, ਬਹੁਤ ਸੋਹਣੀ ਬਾਟਮ ਪਿਓਰ ਸਪਨ ਦੀ ਆ। ਇੱਕ ਹੁੰਦਾ ਨਾ ਹਲਕਾ ਵਾਲਾ, ਜਿਸ ਤਰ੍ਹਾਂ ਆਮ ਲੋਕਲ ਸੂਟਾਂ ਨਾਲ ਹੁੰਦਾ, ਵਧੀਆ ਵਾਲਾ ਅੱਠ ਨੌ ਸੌ ਦੇ ਸੂਟਾਂ ਨਾਲ ਜਿਹੜਾ ਆ ਰਿਹਾ ਉਹ ਤੇ ਪਸ਼ਮੀਨਾ ਹੀ ਆ ਰਿਹਾ। ਇਹ ਤੁਹਾਨੂੰ ਵਧੀਆ ਪਿਓਰ ਸਪਨ ਮਿਲੂਗੀ। ਓਕੇ ਜੀ, ਤੇ ਸੂਟ ਦਾ ਪ੍ਰਾਈਸ ਬਾਰਾਂ ਸੌ ਪੰਜਾਹ ਰਹੂਗਾ। ਕਲਰ ਦਿਖਾ ਦਿੰਨੇ ਆ ਇਹਦਾ। ਟੈਗ ਨਾ ਉਤਾਰੀਂ, ਇਦਾਂ ਤੈਅ ਕਰ ਲਈ ਇਹਨੂੰ, ਵੇਖੀ ਹੁੰਦਾ। ਲਓ ਜੀ, ਨੈਕਸਟ ਕਲਰ ਆ ਗਿਆ ਇਹਦੇ ਵਿੱਚ। ਹੁਣ ਆਪਾਂ ਖੋਲ ਕੇ ਨਹੀਂ ਦਿਖਾਵਾਂਗੇ ਕਿਉਂਕਿ ਫਿਰ ਉਹੋ ਜਿਹੀ ਤਹਿ ਬਣਦੀ ਨਹੀਂ ਹੈ। ਮੋਰ ਪੰਖੀਆ ਕਲਰ। ਲਓ ਜੀ, ਘੇਰਾ ਚੈੱਕ ਕਰ ਲਓ, ਗਲਾ ਚੈੱਕ ਕਰ ਲਓ, ਸ਼ਾਲ ਮੈਂ ਤੁਹਾਨੂੰ ਦਿਖਾ ਦਿੱਤਾ। ਜਿਨ੍ਹਾਂ ਨੇ ਵੀਡੀਓ ਸਕਿਪ ਕਰਕੇ ਦੇਖੀ ਹੋਏਗੀ, ਮੈਂ ਉਹਨਾਂ ਨੂੰ ਦੱਸ ਦਿਆਂ ਕਿ ਮੈਰੂਨ ਕਲਰ ਦਾ ਸੂਟ ਆਪਾਂ ਖੋਲ ਕੇ ਦਿਖਾਇਆ ਸੀਗਾ, ਉਹ ਚੈੱਕ ਕਰ ਲਓ, ਠੀਕ ਹੈ। ਓਕੇ ਓਕੇ ਜੀ, ਬਾਰਾਂ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਆਪਣੇ ਕੋਲ ਮੂੰਗੀਆ ਬੋਟਲ ਗ੍ਰੀਨ ਕਲਰ, ਠੀਕ ਹੈ। ਸ਼ਿਪਿੰਗ ਦੇ ਪੈਸੇ ਇਹਦੇ ਅਲੱਗ ਲੱਗਣਗੇ, ਪੰਜਾਹ ਰੁਪੀਸ ਐਕਸਟਰਾ ਲੱਗਣਗੇ ਸ਼ਿਪਿੰਗ ਦੇ ਪੈਸੇ, ਜ਼ਿਆਦਾ ਨਹੀਂ ਮੈਂ ਲਵਾਂਗੀ, ਪੰਜਾਹ ਰੁਪੀਸ ਲੱਗਣਗੇ। ਹੈਲੋ, ਨੈਕਸਟ ਜੋ ਵੀ ਸੂਟ, ਵੈਸੇ ਇਹਨਾਂ ਦਾ weight ਬਹੁਤ ਜ਼ਿਆਦਾ ਪਰ ਕਿਲੋ ਹੋ ਜਾਂਦਾ, ਕਿਲੋ ਦੀ ਸ਼ਿਪਿੰਗ ਅੱਸੀ ਰੁਪਏ ਲੱਗਦੀ ਹੈ, ਪਰ ਆਪਾਂ ਤੁਹਾਡੇ ਕੋਲ ਸਿਰਫ ਪੰਜਾਹ ਰੁਪੀਸ ਲਵਾਂਗੇ।
ਬਾਕੀ ਆਪਣੇ ਪ੍ਰੋਫਿਟ ਚੋਂ ਕੱਟ ਦਾਂਗੇ। ਓਕੇ ਜੀ, ਮੈਰੂਨ, ਓ ਸੌਰੀ, ਮੂੰਗੀਆ ਕਲਰ, ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਔਰ ਇਹਦੀ ਲੁੱਕ ਵੀ ਬਹੁਤ ਪਿਆਰੀ ਆਏਗੀ। ਤੁਸੀਂ ਜਦੋਂ ਸੂਟ ਪਾਉਂਦੇ ਹੁੰਦੇ ਆ ਮੇਰੇ, ਤੇ ਤੁਸੀਂ ਇੱਕ ਫੋਟੋ ਮੈਨੂੰ ਸ਼ੇਅਰ ਕਰ ਸਕਦੇ ਆ ਤੇ ਮੈਨੂੰ ਵੀ ਵਧੀਆ ਲੱਗਦਾ, ਠੀਕ ਹੈ। ਹਲੋ ਜੀ, ਕਈ ਭੈਣ ਭਰਾ ਤੇ ਸ਼ੇਅਰ ਕਰਦੇ ਨੇ। ਲਓ ਜੀ, ਅਗਲਾ ਕਲਰ ਆ ਗਿਆ ਓਨੀਅਨ ਕਲਰ, ਖੂਬਸੂਰਤ ਕਲਰ ਓਨੀਅਨ ਕਲਰ। ਹਲੋ ਜੀ, ਓਨੀਅਨ ਕਲਰ ਆਊਗਾ, ਬਹੁਤ ਪਿਆਰਾ ਜਿਹਾ। ਇਹਦੇ ਵਿੱਚ ਤੁਹਾਨੂੰ ਕਲਰ ਇਸ ਤਰ੍ਹਾਂ ਦੇ ਮਿਲਣਗੇ, ਮਤਲਬ ਸਾਰਾ ਡਿਫਰੈਂਟ ਡਿਫਰੈਂਟ ਚਾਰਟ ਮਿਲੂਗਾ। ਮੈਰੂਨ ਕਲਰ ਆ ਗਿਆ, ਮੋਰ ਪੰਖੀਆ ਕਲਰ ਆ ਗਿਆ, ਮੂੰਗੀਆ ਕਲਰ ਆ ਗਿਆ, ਓਨੀਅਨ ਕਲਰ ਆ ਗਿਆ, ਬਹੁਤ ਪਿਆਰਾ ਜਿਹਾ ਕਲਰ ਆ, ਠੀਕ ਹੈ। ਹਲੋ, ਨੈਕਸਟ ਕਲਰ ਜੋ ਮਿਲੇਗਾ ਫਿਰ ਤੋਂ ਆ ਗਿਆ ਮੈਰੂਨ। ਮੈਰੂਨ ਦੇ ਦੋ ਕਲਰ ਨੇ, ਇਸ ਕਰਕੇ ਸਾਡੇ ਕਸਟਮਰ ਜਿਹੜੇ ਆ, ਅਗਰ ਕਿਸੇ ਨੇ ਦੋ ਕਲਰ ਲੈਣੇ ਹੋਣਗੇ, ਦੋ ਕਲਰ ਵੀ ਮਿਲ ਜਾਣਗੇ। ਲਓ ਜੀ, ਅਗਲਾ ਕਲਰ ਆ ਗਿਆ ਸੁੱਕੀ ਮਹਿੰਦੀ ਕਲਰ, ਠੀਕ ਹੈ। ਸੁੱਕੀ ਮਹਿੰਦੀ ਵਾਲਾ ਕਲਰ, ਬਹੁਤ ਪਿਆਰਾ ਜਿਹਾ ਕਲਰ, ਚੈੱਕ ਕਰਦੇ ਜਾਓ, ਬਹੁਤ ਸੋਹਣਾ ਕਲਰ ਹੈ। ਬਾਰਾਂ ਸੌ ਪੰਜਾਹ ਪ੍ਰਾਈਸ ਰਹੇਗਾ, ਪੰਜਾਹ ਰੁਪਏ ਸ਼ਿਪਿੰਗ ਲੱਗੇਗੀ ਨਾ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਜੀ, ਹਲੋ, ਫਰੋਜ਼ੀ ਗ੍ਰੀਨ, ਮਤਲਬ ਨਾ ਇਹ ਗ੍ਰੀਨ ਹੈ ਨਾ ਇਹ ਫਰੋਜ਼ੀ ਹੈ, ਮੋਰ ਪੰਖੀ ਇਹਨੂੰ ਕਹਿ ਸਕਦੇ ਆ, ਕਿਉਂਕਿ ਮੋਰ ਪੰਖ ਦੇ ਵਿੱਚ ਹਨਾ ਮਿਕਸ ਜੇ ਕਲਰ ਹੁੰਦੇ, ਗ੍ਰੀਨ, ਬਲੂ, ਇਸ ਤਰ੍ਹਾਂ ਕਰਕੇ, ਤੇ ਇਹ ਕਲਰ ਆ ਗਿਆ ਮੋਰ ਪੰਖੀਆ ਗ੍ਰੀਨ ਵੀ ਇਹਨੂੰ ਕਹਿ ਸਕਦੇ ਆ ਆਪਾਂ, ਠੀਕ ਹੈ। ਹਲੋ ਜੀ, ਤੇ ਲਾਸਟ ਕਲਰ ਆ ਗਿਆ ਆਪਣਾ ਮਸਟਰਡ, ਮਸਟਰਡ ਕਲਰ। ਸਾਰੇ ਕਲਰ ਬਹੁਤ ਖੂਬਸੂਰਤ, ਬਹੁਤ ਪਿਆਰੇ, ਔਰ ਚੀਜ਼ ਵੀ ਮੈਂ ਕਹਿੰਦੀ ਆ ਉਹ ਚੀਜ਼ ਆ ਜਿਹੜੀ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਪੰਦਰਾਂ ਸੌ ਤੋਂ ਨੀਚੇ ਕਿਤੇ ਵੀ ਮਿਲੂਗੀ। ਜੋ ਤੁਹਾਨੂੰ ਮੈਂ ਰੇਟ ਦੇ ਦੇਣਾ, ਉਹ ਕਿਸੇ ਨੇ ਨਹੀਂ ਦੇਣਾ, ਠੀਕ ਹੈ। ਕਹਿੰਦੇ ਬਹੁਤ ਨੇ, ਪਰ ਨਹੀਂ, ਉਹ ਚੀਜ਼ ਨਹੀਂ ਦੇਣੀ ਜੋ ਮੈਂ ਤੁਹਾਨੂੰ ਦੇ ਰਹੀ ਹਾਂ। ਇਸ ਕਰਕੇ ਤੁਸੀਂ ਕਰਨਾ ਕੀ ਹੈ? ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ, ਤੁਸੀਂ ਨਹੀਂ ਲੈਣਾ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਨਾ ਹੈ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਸਕੇ ਤੇ ਸਾਨੂੰ ਵੀ ਸੂਟਾਂ ਦੇ ਆਰਡਰ ਮਿਲ ਜਾਣ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।